ਇਹ ਅਜੇ ਇਨਵੈਸਟੀਗੇਸ਼ਨ ਦੇ ਅਧੀਨ ਹੈ ਜੀ। ਇਸ 'ਚ ਇੱਕ ਬਲਜਿੰਦਰ ਸਿੰਘ ਹੈ ਜੀ, ਉਹਦਾ ਨਾਮ ਦਾ ਲੜਕਾ ਜੀ, ਉਹਦੇ ਮਤਲਬ ਮਾਮੂਲੀ ਸੱਟ ਲੱਗੀ ਆ ਤੇ ਇਹ ਰਿਪੋਰਟ ਆਈ ਆ ਵੀ ਇੱਥੇ ਤਿੰਨ ਚਾਰ ਫਾਇਰ ਰਾਊਂਡ ਕੀਤੇ ਆ ਕਿਸੇ ਅਨਨੋਨ ਵਿਅਕਤੀ ਵੱਲੋਂ, ਜਿਹਦੇ ਕੈਮਰਿਆਂ ਨੂੰ ਖੰਗਾਲ ਕੇ ਤੇ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕਾਰਨ ਪਤਾ ਲੱਗਿਆ ਫਾਇਰ ਕਰਨ ਦਾ ਵੀ?
ਨਹੀਂ ਜੀ, ਹਜੇ ਮੁੱਢਲੀ ਇਨਵੈਸਟੀਗੇਸ਼ਨ ਆ ਜੀ, ਹਜੇ ਕੁਛ ਨਹੀਂ ਮਤਲਬ ਇਸ ਦੇ ਵਿੱਚ ਪਤਾ ਲੱਗ ਸਕਿਆ। ਜਦੋਂ ਪਤਾ ਲੱਗੂਗਾ ਤੁਹਾਨੂੰ ਦੱਸ ਦਿੱਤਾ।
ਕੋਈ ਜਾਨੀ ਨੁਕਸਾਨ ਹੋਇਆ ਜੀ?
ਨਹੀਂ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਵਾਈ ਫਾਇਰ ਸੀਗੇ ਤੇ ਅਰਾਊਂਡ ਤਿੰਨ ਚਾਰ ਹੈਗੇ ਨੇ ਪ੍ਰੋਪਰ।
ਸਰ, ਦੋਨੋਂ ਜਿਹੜੀ ਗੁੱਟਾਂ ਦੇ ਵਿੱਚ ਇਹ ਝਗੜਾ ਹੋਇਆ ਜੀ, ਦੋ ਗੁੱਟਾਂ ਦਾ ਝਗੜਾ ਹੋਇਆ ਕੀ ਸਰ?
ਹਾਂਜੀ, ਇਹ ਮੁੱਢਲੀ ਉਸ ਤੋਂ ਫੁਟੇਜ ਵੇਖ ਕੇ ਇਹੀ ਲੱਗਦਾ ਵੀ ਦੋ ਗੁੱਟਾਂ ਦੇ ਵਿੱਚ ਝਗੜਾ ਹੋਇਆਗਾ, ਪਰ ਕਿਸੇ ਦਾ ਕੋਈ ਇਸ ਤਰੀਕੇ ਦਾ ਨੁਕਸਾਨ ਵਗੈਰਾ ਨਹੀਂ ਹੋਇਆ।
ਜੀ।
ਹਾਂਜੀ।
ਸੋ ਸੀਸੀਟੀਵੀ ਵਗੈਰਾ?
ਹਾਂਜੀ, ਸੀਸੀਟੀਵੀ ਵਗੈਰਾ ਤੇ ਹੋਰ ਤਰੀਕੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ।
ਤੇ ਇੱਥੋਂ ਦੇ ਜਿਹੜਾ
ਮੌਕੇ ਤੇ ਫੜਿਆ ਗਿਆ ਕੋਈ ਵਿਅਕਤੀ?
ਹਾਂਜੀ, ਨਹੀਂ ਜੀ, ਇੱਕ ਜ਼ਖਮੀ ਹੈ ਜੀ, ਜਿਹਦੇ ਸਿਰ ਦੇ ਵਿੱਚ ਥੋੜ੍ਹੀ ਜਿਹੀ ਸੱਟ ਲੱਗੀ ਆ, ਉਹ ਮਤਲਬ ਹੈ।
ਮੌਕੇ ਤੇ ਕੋਈ ਰਾਉਂਡ ਫੜਿਆ ਗਿਆ ਜੀ?
ਇਸ ਤੋਂ ਪਹਿਲਾਂ ਵੀ ਕਹਿੰਦੇ ਉੱਪਰਲੀ ਮੰਜ਼ਿਲ ਤੇ ਵੀ ਕੋਈ ਲੜਾਈ ਝਗੜਾ ਹੋਇਆ, ਉਸ ਤੋਂ ਬਾਅਦ ਨੀਚੇ ਆਏ ਨੇ, ਕੋਈ ਇਦਾਂ ਦੀ ਸੀਸੀਟੀਵੀ?
ਜ਼ਖਮੀ ਦਾ ਕੀ ਨਾਮ ਸਰ?
ਨਹੀਂ, ਉੱਪਰਲੀ ਮੰਜ਼ਿਲ ਤੇ ਨਹੀਂ ਹੋਇਆ, ਅੰਦਰ ਹੀ ਹੋਇਆ ਸੀਗਾ। ਅੰਦਰ ਝਗੜਾ ਹੋਣ ਤੋਂ ਬਾਅਦ ਬਾਹਰ ਨੂੰ ਰਨ ਕਰਕੇ ਗਏ ਆ।
ਅੱਛਾ ਜੀ।
ਸਰ, ਜ਼ਖਮੀ ਦਾ ਨਾਮ ਕੀ ਹੈ ਜੀ?
ਨਹੀਂ, ਉਹਦਾ ਐਵੇਂ ਨਹੀਂ ਹੈਗਾ ਵੀ ਬਹੁਤ ਜ਼ਖਮੀ ਆ, ਤਾਂ ਥੋੜ੍ਹੀ ਜਿਹੀ ਸੱਟ ਲੱਗੀ। ਉਹਦਾ ਨਾਂ ਲਖਵਿੰਦਰ ਸਿੰਘ ਜੀ, ਮਾਨਸਾ ਦਾ ਰਹਿਣ ਵਾਲਾ, ਮਾਨਸਾ ਦਾ ਰਹਿਣ ਵਾਲਾ ਜੀ।
ਕਿੱਥੋਂ ਦਾ ਰਹਿਣ ਲੋਕਲ ਹੈ ਕਿ ਬਾਹਰ ਦਾ ਜੀ?
ਸਰ, ਜਿਹੜੀ Firing ਅੰਦਰ ਹੋਈ ਹੈ ਜਾਂ ਬਾਹਰ ਹੋਈ ਹੈ ਬੱਸ ਅੱਡੇ ਦੇ?
ਨਹੀਂ, Firing ਬਾਹਰ ਹੋਈ ਹੈ ਜੀ।